ਹਾਂਜੀ ਦੋਸਤੋ, ਕੀ ਹਾਲ ਚਾਲ ਆ? ਲੋ ਵੀ ਹਾਜ਼ਰ ਹਾਂ ਅੱਜ ਫੇਰ ਇੱਕ ਆਪਾਂ ਨਵਾਂ ਵਲੌਗ ਲੈ ਕੇ। ਅੱਜ ਆਪਾਂ ਜਾ ਰਹੇ ਹਾਂ ਜੀ ਖਡੂਰ ਸਾਹਿਬ ਦੇ ਵਿੱਚ ਜਿਹੜਾ ਕਰਾਫਟ ਬਾਜ਼ਾਰ ਲੱਗਾ ਉਧਰ ਜਾ ਰਹੇ ਹਾਂ। ਉਸ ਤੋਂ ਪਹਿਲਾਂ ਆਪਾਂ ਇੱਕ ਆਪਣੇ ਵੀਰ ਨੂੰ ਨਾਲ ਲੈਣਾ ਸੀ, ਉਹਨੂੰ ਨਾਲ ਲੈਣ ਆਏ ਆ। ਆ ਆਪਣੇ ਵੀਰ ਹੁਣੀ, ਰਾਹੁਲ ਵੀਰ ਤੇ ਦਿਲਪ੍ਰੀਤ ਵੀਰ ਪਟਵਾਰੀ ਸਾਹਿਬ। ਕਿੱਦਣ ਕੋ ਕਿੱਦਣ ਕੋ ਕਰਾ ਦਿਆਂਗੇ। ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਪਾਉਣੀ। ਕਿੱਦਣ ਕਹੋ ਕਿੱਦਣ ਕਹੋ। ਉਹ ਆਪਾਂ ਆਪਣੇ ਝੂਪੇ ਵੀਰ ਨੂੰ ਲੈਣ ਜਾ ਰਹੇ ਆ। ਬਣੇ ਰਹੋ ਵਲੌਗ ਦੇ ਨਾਲ, ਬੁਲਾਉਣੇ ਆ ਤੁਹਾਨੂੰ ਆਪਣੇ ਯੂਪੇ ਵੀਰ ਨਾਲ, ਭਲਵਾਨ ਨਾਲ। ਲੋ ਵੀ ਮਿੱਤਰੋ, ਇੱਧਰ ਵੀਰ ਹੋਣਾ ਨੂੰ ਘਰ ਨਹੀਂ ਲੱਭਣ ਦਿਆ ਯੂਪੇ ਦਾ, ਇਹ ਤੇ ਗਵਾਚ ਗਏ ਆ, ਇਹ ਤੇ ਗਵਾਚ ਗਏ ਆ। ਆਵੇ ਉਂਗਲਾਂ ਜਿਹੀਆਂ ਕਰਦੇ, ਆਹ ਗਲੀ ਆ ਕਿ ਉਹ ਗਲੀ ਆ? ਗਵਾਚੀ ਗਾਂ ਵਾਂਗੂ ਵੇਂਦੇ ਆ ਵੀ ਕਿੱਧਰ ਨੂੰ ਜਾਣਾ ਵਾ। ਕਿੱਦਣ ਕੋ ਕਿੱਦਣ ਕੋ। ਲੋ ਵੀ ਮੇਰੇ ਵੀਰ, ਆਖਰਕਾਰ ਉਹ ਰਸਤਾ ਮਿਲ ਗਿਆ ਵਾ, ਆਖਿਰਕਾਰ ਉਹ ਰਸਤਾ ਮਿਲ ਹੀ ਗਿਆ ਵਾ ਜਿਹੜੇ ਰਸਤੇ ਦਾ ਆਪਾਂ ਨੂੰ ਇੰਤਜ਼ਾਰ ਸੀ। ਉਹ ਆਪਣਾ ਵੀ ਉਹ ਚੌਲਾਂ ਨੂੰ ਮੱਤ ਦੇਣ ਦਿਆ ਈ ਉਹ। ਤੁਸੀਂ ਨੀ ਹਿੱਸਾ ਪਾਉਣਾ ਓਏ?
ਨਾ ਵੀਰ।
ਹਾਂਜੀ ਵੀ ਦੋਸਤੋ, ਆਪਾਂ ਯੂਪੇ ਵੀਰ ਨੂੰ ਲੈ ਲਿਆ ਨਾਲ। ਵੀਰ ਜੀ ਕੀ ਹਾਲ ਜੇ? ਠੀਕ ਠਾਕ ਜੇ? ਚੱਲੀਏ ਫਿਰ। ਲਓ ਵੀ ਆ ਹੁਣ ਰਾਹੁਲ ਵੀਰ ਡਰਾਈਵਰ ਬਣ ਗਿਆ ਵਾ। ਇੱਥੋਂ ਤੇ ਮੋਟਰਸਾਈਕਲ ਨਹੀਂ ਮੁੜਨ ਦਿਆ ਤੇ। ਹਾਂ, ਹੈਵੀ ਡਰਾਈਵਰ ਤੇ ਇੱਧਰ ਆ ਗਏ ਆ, ਅੰਕਲ ਹੋਣੀ ਆ ਗਏ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ? ਹਾਂ, ਵਧੀਆ, ਚੜ੍ਹਦੀ ਕਲਾ।
ਚਲੋ ਜੀ ਚੱਲੀਏ ਡਰਾਈਵਰ ਸਾਹਿਬ, ਚੱਲੀਏ।
ਚਲੋ ਭਾਈ, ਚਲੋ ਚਲੋ ਭਾਈ ਚਲੋ।
ਚਲੋ ਜਾਣ ਦੋ ਫਿਰ।
ਮੇਰਾ ਬਾਬੇ ਦੀਆਂ ਉਹ ਵੱਡੇ ਲਵਾਏ।
ਵੱਡੇ ਲਵਾਏ, ਵੱਡੇ ਖਰਾਬ ਹੋ ਗਏ, ਛੋਟੇ ਲਵਾਤੇ ਆ। ਵੀ ਹੁਣ ਆਪਾਂ ਇੱਥੋਂ ਚੱਲ ਪਏ ਆ ਵੀਰ ਨੂੰ ਲੈ ਕੇ ਨਾਲ। ਹੁਣ ਸਿੱਧਾ ਹੀ ਜਾਵਾਂਗੇ ਆਪਾਂ ਕਰਾਫਟ ਬਾਜ਼ਾਰ ਤੇ ਦਰਸ਼ਨ ਕਰਾਉਣੇ ਤੁਹਾਨੂੰ।
ਬਹੁਤ ਭਰਦਾ ਉਹ ਵੀ,
ਹਾਂ, ਕੱਲ ਵਾਹਵਾ ਰੌਣਕ ਸੀ, ਕਾਫੀ ਭਰਿਆ ਸੀ।
ਬਹੁਤ ਰੌਣਕ ਸੀ। ਹੂੰ। ਮੇਲਾ ਜੀ ਹੋਣਾ ਖਡੂਰ ਸਾਹਿਬ ਦਾ।
ਟਿਕਟ ਉਹਨਾਂ ਸਸਤੀ ਰੱਖੀ ਨਾ ਨਾਲੇ।
ਤੀਹ ਰੁਪਈਆ ਦਾ ਉਹ ਨਹੀਂ, ਉਹ ਨਾਲੇ ਉਧਰ ਮੇਲਾ ਨਾ ਖਡੂਰ ਸਾਹਿਬ ਦਾ, ਉਹ ਤਾਂ ਕਰਕੇ ਉਹ ਸੰਗਤ ਉਧਰ ਚਲ ਜਾਂਦੀ।
ਹਾਂ ਹਾਂ, ਸੰਗਤ ਕਾਫੀ ਹੋਈ ਆ। ਚਲੋ ਬਣੇ ਰਹੋ ਵੀ ਮਿੱਤਰੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਅੱਗੇ ਦਾ ਵੀ ਮਾਹੌਲ ਚਾਲ ਆਪਾਂ।
ਹਾਂਜੀ ਵੀ ਮਿੱਤਰੋ, ਆਪਾਂ ਹੁਣ ਪਹੁੰਚਣ ਵਾਲੇ ਆ ਖਡੂਰ ਸਾਹਿਬ। ਆਪਾਂ ਇਸ ਵਕਤ ਪੱਕੇ ਸੂਏ ਦੇ ਕੋਲ ਗੋਇੰਦਵਾਲ ਤੋਂ ਖਡੂਰ ਸਾਹਿਬ ਰੋਡ ਦੇ ਉੱਤੇ ਆ ਜੀ। ਰਾਹੁਲ ਵੀਰ ਹੁਣੀ ਡਰਾਈਵਰੀ ਕਰੀ ਜਾਂਦੇ ਆ ਤੇ ਵੀਰ ਹੁਣਾਂ ਨੂੰ
ਪਤਲੌਲ ਲੱਗੇ ਪਾਉਣ, ਪਤਲੌਲ
ਇਹ ਪਤਲੌਲ ਪਵਾ ਲਈਏ ਮਾੜਾ ਜਿਹਾ।
ਪਤਲੌਲ ਪਤਲੌਲ ਆਹੋ ਪਤਲੌਲ ਗਾੜੀ।
ਪਤਲੌਲ ਅਦਲੇ ਤੋਂ ਅਦਲੇ ਪੰਪ ਤੋਂ, ਅਗਲੇ ਪੰਪ ਤੋਂ
ਅਗਲੇ ਤੋਂ ਅਗਲੇ ਤੋਂ ਵੀਰ, ਅਗਲਾ ਵੀਰ ਵਧੀਆ ਪਾਉਂਦਾ ਤੇਲ।
ਅਗਲੇ ਪੰਪ ਤੋਂ ਪਤਲੌਲ ਪਕਾਵਾਂਗੇ, ਪਤਲੌਲ।
ਠੀਕ ਤੇ ਵੀਲੇ ਠੀਕ ਆ।
ਅਗਲੇ ਪੰਪ ਤੋਂ ਅਗਲੇ।
ਠੀਕ ਆ ਜੀ।
ਚਲੋ ਕੀ ਆ ਤੀਲ ਪਾ, ਤੀਲ ਪਾ।
ਕਿੰਨੇ ਦਾ ਪਾਉਣਾ, ਕਿੰਨੇ ਦਾ? ਤੀਹ ਪੈ, ਤੀਹ ਪੈ, ਤੀਹ ਪੈ, ਤੀਹ ਪੈ।
ਠੀਕ ਹੈ।
ਉਹ ਹੈਪੀ ਨੇ ਸਮਾਨ ਨਹੀਂ ਲੈਣ ਜਾਂਦਾ ਹੁੰਦਾ ਸੀ, ਉੱਥੇ ਮੁੰਡਾ ਸੱਖਾ ਵਾ। ਚੱਲ ਚੱਲ, ਮੰਤਰੀ ਮੰਤਰੀ ਕਹਿੰਦੇ ਆ।
ਉਹ ਮੰਤਰੀ ਤਿੰਨ ਆ, ਇੱਕ ਦੋ ਆ ਨਾ।
ਆਹੋ, ਉਹ ਕਹੂਗਾ, ਉਹ ਕਹੂਗਾ ਮੋਦੀ ਮੇਰਾ ਚਾਚਾ। ਹੈਪੀ ਪਤਾ ਕੀ ਕਹਿੰਦਾ? ਹੈਪੀ ਨੇ ਮੈਨੂੰ ਬੁਲਾ ਤੇ ਹੈਪੀ ਨੇ ਘਰ ਤੋਂ ਜਾਂਦਾ ਭਾਬੀ, ਭਾਬੀ ਮੈਂ ਤੇਰੇ ਵਾਲੇ ਦਾ ਹੈਪੀ ਨਾਲ ਹੈਪੀ ਨਾਲ ਗੱਲ ਕਰਾਇਓ।
ਟਾਪੀ ਨਾ।
ਚਲੋ ਬਾਬਾ ਮਿਹਰ ਕਰੇ ਉੱਤੇ ਵੀ।
ਆਹੋ, ਕਈ ਸ਼ੁਰੂ ਤੋਂ ਇਦਾਂ ਹੁੰਦੇ ਆ।
ਹਾਂ ਜਮਾਂਦਰੂ।
ਤੁਹਾਨੂੰ ਤਾਂ ਖਿਲਾ ਦਈਦਾ ਵਾ।
ਹਾਂ
ਕਈ ਨਹੀਂ ਖਲਾਉਂਦੇ, ਮੈਂ ਆਪੇ ਠੀਕ ਹੋ।
ਹੁਣ ਦਿਲਪ੍ਰੀਤ ਆ, ਇਹਦੀ ਨਿਗਾਹ ਸ਼ੁਰੂ ਤੋਂ ਘੱਟ ਜਮਾਂਦਰੂ। ਮਜ਼ਾਕ ਨਹੀਂ ਸੱਚੀ ਵੀਰ। ਹੁਣ ਆਪਾਂ ਆਉਣ ਨਹੀਂ ਤਾਂ ਸੀਗੇ, ਪਹਿਲਾਂ ਇਹਦੇ ਨਾਲ ਬੈਠਾ ਮੈਂ, ਮੈਂ ਆਇਆ ਬੜਾ ਮੋਟਰਸਾਈਕਲ ਨੇ, ਇਹਨੂੰ ਮੈਂ ਸਿੱਧਾ ਗਿਆ ਵੀਰ, ਮੈਂ ਕਿਹਾ ਵੀਰ ਐਨਕਾਂ ਲਾਈਆਂ ਈ? ਕਹਿੰਦਾ ਨਹੀਂ। ਮੈਂ ਕਿਹਾ ਹੌਲੀ ਜਾਣ ਦੇ ਫਿਰ ਮੇਲੇ ਜਾਣਾ ਆਪਾਂ ਹਸਪੀਟਲ ਦੇ।
ਇਹ ਨਾ ਤੈਨੂੰ ਗਾਂ ਕੂਣਾ ਤੇ।
ਉਹ ਮੈਂ ਕਹਿੰਦਾ, ਮੈਂ ਕਿਹਾ ਐਨਕਾਂ ਲਾਈਆਂ? ਕਹਿੰਦਾ ਨਹੀਂ। ਮੈਂ ਕਿਹਾ ਹੌਲੀ ਜਾਂਦੇ, ਮੇਲੇ ਜਾਣਾ ਆਪਾਂ, ਹਸਪੀਟਲ ਨਹੀਂ ਜਾਣਾ।
ਲਓ ਵੀ ਮਿੱਤਰੋ, ਤੇਲ ਪਵਾ ਲਈਏ ਆਪਾਂ ਮਾੜਾ ਜਿਹਾ ਹੁਣ ਪੰਪ ਤੋਂ,
ਚੌਵੀ ਬਾਏ ਸੱਤ ਆ।
ਮੁੜ ਕੇ ਫਿਰ।
ਓ ਵਾਓ,
Wow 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 wow. ਇਧਰਲੇ ਬੰਨੇ ਪੈਟਰੋਲ ਆ,
ਪਰਲੇ ਬੰਨੇ ਵੀ ਪੈਟਰੋਲ ਹੀ ਆ ਵੀਰ।
ਉਧਰ ਪਾਉਂਦੇ ਪਹਿਲਾਂ ਇੱਧਰ ਪਾਉਂਦੇ ਸੀ।
ਆਵੇ ਹੁਣ ਜਿਆਦੀ ਰੌਣਕ ਇੱਧਰ ਆ,
ਲੈ ਪੇਮੈਂਟ ਤੇ ਇੱਥੇ ਤੋਂ ਕਰਨੀ ਆ ਤੇ। ਲਓ ਵੀ ਮਿੱਤਰੋ, ਤੇਲ ਪਵਾ ਕੇ ਆਪਾਂ ਇੱਥੋਂ ਹੁਣ ਚੱਲ ਪਏ ਆ ਵੀ ਮੇਲੇ ਨੂੰ, ਕਿਉਂਕਿ ਖਡੂਰ ਸਾਹਿਬ ਦਾ ਮੇਲਾ ਵੀ ਚੱਲ ਰਿਹਾ ਵਾ, ਪਰ ਆਪਾਂ ਮੇਲੇ 'ਚ ਨਹੀਂ ਜਾਣਾ, ਸਿੱਧਾ ਆਪਾਂ ਕਰਾਫਟ ਬਾਜ਼ਾਰ ਹੀ ਜਾਣਾ ਵਾ, ਉੱਥੋਂ ਹੀ ਬਾਅਦ 'ਚ ਵਾਪਸ ਆ ਜਾਣਾ ਵਾ।
ਕਰਾਫਟ ਬਾਜ਼ਾਰ ਚ ਜਿਆਦੀ ਰੌਣਕ ਹੁੰਦੀ।
ਕਰਾਫਟ ਬਾਜ਼ਾਰ ਜਾ ਕੇ ਪ੍ਰੋਗਰਾਮ ਮਾਹੌਲ ਚੱਲ ਵੇਹਨੇ ਆ ਮੇਰੇ ਵੀਰੋ, ਨਾਲੇ ਤੁਹਾਨੂੰ ਵੀ ਦਿਖਾਉਣੇ ਆ।
ਗੱਡੀ ਤੇ ਟੈਂਕੀ ਫੁੱਲ ਕਰਾ ਲਈ ਆ। ਗੱਲ ਵੱਖਰੀ ਇਹ ਆ ਵੀ ਇਹਦੀ ਸੂਈ ਥੋੜੀ ਜਿਹੀ ਨਾ ਪੁੱਠੀ ਆ।
ਹਾਂ, ਇਹਦੀ ਸੂਈ ਪੁੱਠੀ ਆ,
ਨਹੀਂ ਅਸੀਂ ਸਵੇਰ ਦੇ ਅਸੀਂ ਦਹਿ ਕਰਨ ਕੋਈ ਇੰਤਜ਼ਾਮ ਐ ਫੜ ਇੱਧਰ ਹੋਣਾ ਇਹ ਐਫ ਇੱਧਰ ਲਿਖਾਉਣਾ, ਗਲਤ ਹੋ ਗਿਆ।
ਪੁੱਠੀ ਸੂਈ ਆ। ਹਾਂ, ਐਫ ਇੱਧਰ ਲਿਖਾਉਣਾ ਗਲਤ ਹੋ ਗਿਆ ਯਾਰ, ਕੰਪਨੀ ਨੇ ਗਲਤ ਕੰਮ ਕਰਤਾ।
ਉਹ ਹੁਣ ਕੰਪਨੀ 'ਚ ਆਪਣੇ ਵਰਗੇ ਨਹੀਂ ਨਾ ਹੈਗੇ ਸੀ
ਉਹ ਆਪਾਂ ਇੰਜੀਨੀਅਰ ਵੱਡੇ, ਉਹ ਚੇਲੇ ਵਾਲੇ ਆਪਣੇ
ਚੇਲੇ ਵੇਲੇ, ਉਹ ਆਪਾਂ ਛੱਡੇ ਹੋਏ ਆ।
ਆ ਚੇਲੇ ਵਾਲੇ ਛੱਡੇ ਹੋਏ ਆ।
ਉਹ ਵੀ ਕਹਿੰਦੇ ਹੋਣੇ ਵੀ
ਆਂਦੇ ਨਾ ਹੀ ਆਉਣ ਗੁਰੂ ਜੀ।
ਵਾਹ ਯਾਰ ਚੰਗਾ ਆ।
ਓਏ ਕੁੱਤੇ,
ਓਏ ਨੀਚੇ ਮਤ ਆ ਜਾਣਾ।
ਕੁੱਤੇ ਨੀਚੇ ਮਤ ਆ ਜਾਣਾ।
ਜਾ ਜਾ ਵੀਰ ਜਾ
ਮਾਲ ਜ਼ਿਆਦਾ ਖਾਧਾ ਲੱਗਦਾ।
ਜਾ ਜਾ।
ਲਓ ਵੀ ਮਿੱਤਰੋ, ਖਡੂਰ ਸਾਹਿਬ ਦੇ ਵਿੱਚ ਆਪਾਂ ਐਂਟਰੀ ਕਰ ਚੁੱਕੇ ਹਾਂ। ਹੁਣ ਜਾ ਰਹੇ ਹਾਂ ਆਪਾਂ ਸਰਕਾਰੀ ਸਕੂਲ ਵਾਲੇ ਰੋਡ ਤੋਂ ਹੋ ਕੇ ਨਾਗੋਕੇ ਰੋਡ। ਖਡੂਰ ਸਾਹਿਬ ਦੀ ਮੰਡੀ ਦੇ ਵਿੱਚ ਇਹ ਕਰਾਫਟ ਬਾਜ਼ਾਰ ਲੱਗਾ ਹੋਇਆ ਵਾ।
ਤੁਹਾਨੂੰ ਤੁਹਾਨੂੰ ਮੇਲੇ ਦੀ ਥੋੜੀ ਝਲਕ ਵੀ ਵਿਖਾ ਦਾਂਗੇ।
ਨਿੱਕੀ ਜੀ ਤੁਹਾਨੂੰ ਝਲਕ ਦਿਖਾਵਾਂਗੇ, ਉਹ ਵੀ ਦੂਰੋਂ ਦੂਰੋਂ, ਕਿਉਂਕਿ ਅਸੀਂ ਮੇਲੇ ਵੱਲ ਨੂੰ ਨਹੀਂ ਜਾਣਾ, ਸਾਡੇ ਕੋਲ ਸਮਾਂ ਬਹੁਤ ਥੋੜਾ ਵਾ।
ਹਾਂ ਹਾਂਜੀ,
ਸਾਡੀਆਂ ਰਿਟਰਨ ਟਿਕਟਾਂ ਹੋਈਆਂ ਨੇ।
ਆਪਾਂ ਉਧਰ ਥੋੜੀ ਜਾਣਾ ਵਾ।
ਉਹ ਇੱਧਰ ਥੋੜੀ ਜਾਣਾ ਆਪਾਂ। ਓਏ ਦਿਲਪ੍ਰੀਤ, ਮੈਂ ਕਿਹਾ ਸਾਡੇ ਕੋਲ ਸਮਾਂ ਬੜਾ ਘੱਟ, ਸਾਡੀਆਂ ਰਿਟਰਨ ਟਿਕਟਾਂ ਹੋਈਆਂ ਵਾ।
ਮੇਲਾ ਅੱਜ ਘੱਟ ਆ ਵੀਰ, ਮੇਲਾ ਸੀਗਾ ਕੱਲ ਦਾ ਗਿਆਰਾਂ ਤਰੀਕ ਦਾ।
ਚਲੋ ਵਧੀਆ ਗੱਲ ਹੈ ਵੀਰੇ, ਨਹੀਂ ਤੇ ਹੁਣ ਆਪਣੇ ਕੋਲ ਲੰਘਿਆ ਵੀ ਨਹੀਂ ਜਾਣਾ, ਮੇਲਾ ਭਰਿਆ ਹੋਣਾ ਸੀ ਨਾ।
ਇਹ ਹਾਂ ਨਹੀਂ ਨਹੀਂ ਦੱਸਾਂ ਕੀ ਹੈ, ਗਿਆਰਾਂ ਤਰੀਕ ਦਾ ਰਾਤ ਦਾ ਮੇਲਾ ਸੀ ਨਾ, ਤੇ ਅੱਜ ਬਾਰਾਂ ਤਰੀਕ ਦਾ ਦਿਨ ਦਾ ਮੇਲਾ ਸੀ।
ਹਾਂ ਅੱਛਾ, ਅੱਜ ਭੋਗ ਪੈ ਗਏ ਸੀ, ਸਮਾਪਤੀ ਹੋ ਗਿਆ ਕਿ, ਪਰ ਜਾਮ ਲੱਗਾ ਵਾ।
ਪਰ ਹੁਣ ਅੱਜ ਭੋਗ ਪੈ ਗਏ ਸੀ ਤੇ ਆ ਨਹੀਂ ਆ ਵੇਖੋ ਭੀੜ ਅੱਜ ਵੀ ਬਹੁਤ ਆ।
ਉਧਰ ਦੀ ਕਰ ਪਰ ਨਹੀਂ, ਬੰਦ ਹੈ, ਬੰਦ ਹੈ, ਬੰਦ ਹੈ, ਬੰਦ ਹੈ, ਬੰਦ ਹੈ ਉਧਰ ਰਸਤਾ,
ਵੀਰ ਤੋਂ ਭੁਲੇਖਾ ਪਾਤਾ
ਉਧਰ ਦੀ ਕੱਢ। ਲਓ ਵੀ ਇੱਥੇ ਪੂਰਾ ਜਾਮ ਲੱਗਾ ਵਾ। ਉਹ ਉਧਰ ਹੀ ਹੈਗਾ ਰਸਤਾ ਓਏ, ਉਹ ਖੁੱਲ ਗਏ, ਉਹਨੂੰ ਗਏ ਨਹੀਂ
ਘਰ ਆਓ ਅਗਲੇ ਬੰਨੇ ਵੀਰ।
ਹੈਂ।
ਜਾਣਦੇ ਹੋ ਕਿ ਜਾਣਦੇ ਘਰ ਆ?
ਉਹ ਗੱਡੀ ਕੱਢਣ ਦਿਆ ਵਾ, ਉਹ ਗੱਡੀ ਕੱਢਣ ਦਿਆ ਵਾ।
ਹਾਂ ਵੀਰ ਹੈਗੀ ਕਿ ਨਾ ਗੱਲਬਾਤ ਕਰਾਫਟ ਯਾਰ ਦੀ?
ਹਾਂਜੀ ਪੂਰੀ ਕੇ ਪੂਰੀ ਪਰੇਸ਼ਾਨੀ ਓਏ ਵੀਰ, ਵੇਖ ਕੇ ਓਏ ਹੀਰਿਆ
ਹੁਣ ਰੁਕ ਜਾ ਵੀਰ, ਰੁਕ ਜਾ। ਐ ਵੇਲੇ ਕੰਮ
ਤੂੰ ਜੰਗ ਕਰਨ ਲਿਆ ਇਸ ਵਕਤ ਪੂਰੀ ਟ੍ਰੈਫਿਕ ਨਾਲ।
ਐ ਵੇਲੇ ਵੀਰ ਕੰਮ ਸੈੱਟ ਹੀ ਹੁੰਦਾ ਹੀ ਤੇ
ਵੈਸੇ ਟ੍ਰੈਫਿਕ ਟ੍ਰੈਫਿਕ ਜਿਹੜੀ ਆ ਉਹ ਕਿਸੇ ਜੰਗ ਨਾਲੋਂ ਘੱਟ ਤੇ ਨਹੀਂ ਹੁੰਦੀ ਹਨਾ।
ਸਹੀ ਗੱਲ ਵੀਰ, ਮਾੜੀ ਮੋਟੀ ਗੱਡੀ ਲੱਗ ਜੇ ਤੇ ਲੋਕੀ ਗਲ ਪੈਣ ਨੂੰ ਪੈ ਜਾਂਦੇ, ਪਰ
ਹਾਂ ਗੱਲ ਨਹੀਂ ਵੀਰੇ, ਨਾਲ ਹੀ ਕਰ ਦਿੰਦੇ ਕੰਮ। ਤੂੰ ਹੁਣ ਇੱਥੋਂ ਧਿਆਨ ਨਾਲ ਕੱਢੀ, ਧਿਆਨ ਨਾਲ ਕੱਢੀ, ਠੀਕ ਆ।
ਮਾਵਾਂ ਨੇ ਬਗਾਨੇ ਪੁੱਤ ਪਰੇ ਤੋਂ ਪਰੇ। ਆਵੇ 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 ਆਵੇ,
ਉਹ ਦਿਲਪ੍ਰੀਤ ਹੋਣੀ
ਆਸਮਾਨੇ ਚੜਿਆ ਹੁੰਦਾ ਕੰਮ ਵੀਰ।
ਲੈ ਵੀ ਐਸੇ ਤਾਂ ਪੂਰਾ ਜਾਮ ਲੱਗਿਆ ਆ ਕੇ।
ਜਾਂਦੇ ਜਾਂਦੇ ਵੀਰ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆਹ ਮਿਲ ਪਈ ਬੰਦੇ
ਆ ਹੀ ਆਪਣੇ ਵੀਰ ਹੁਣੀ ਖਿੱਚੀ ਉਹਦੇ ਕੰਮ ਨੂੰ।
ਜਾਣਦੇ ਵੀਰ, ਜਾਣਦੇ ਵਿੱਚੋਂ ਦੀ ਕੱਢਦੇ। ਸੱਪ ਬਣਾ ਸੱਪ।
ਇਹਦਾ ਸੱਪ ਨਾ ਬਣਾਈ, ਇਹਦੀ ਤਾਰ ਟੁੱਟੀ ਹੋਵੇ, ਨਾਲੇ ਇਹਦੇ ਸਾਈਡ ਕ੍ਰਾਸ ਲੱਗਾ ਹੀ ਉਹ, ਇਹ ਨਾ ਸੋਚੀ ਹੈਗਾ ਨਹੀਂ ਉਹ।
ਆਹੋ, ਇਹ ਕਿ ਆਪਣੇ ਮੋਟਰਸਾਈਕਲ ਦਾ ਭੁਲੇਖਾ ਨਾ ਪਾਣੀ ਕਿਤੇ।
ਆਹੋ, ਐਵੇਂ ਕਿਸੇ ਤੋਂ ਧੌਣ ਕਟਾਏਗਾ ਹੀ ਉਹ।
ਕਲਾਚੇ ਦੀ ਕਲਾਚੇ ਵਾਲੀ ਤਾਰ ਟੁੱਟੀ ਮੈਨੂੰ ਲੱਗਦਾ ਇਹਦੀ।
ਉਹ ਅੱਧੀ ਟੁੱਟੀ ਆ ਨਾ ਉਹ। ਮੈਂ ਕਿਹਾ ਜਦੋਂ ਅੰਮ੍ਰਿਤਸਰ ਗਏ ਨਾ, ਉਦੋਂ ਕੰਪਲੀਟ ਲਿਆਉਣੀ ਇੱਥੋਂ, ਦੂਜੀ ਨਹੀਂ ਪਵਾਉਣੀ ਨਾ।
ਹੂੰ ਉਹ ਮੈਂ ਕਹਾਂ ਉੱਧਰ ਰਿੜਦਾ ਜਾਂਦਾ।
ਮੇਲਾ ਸਾਰਾ ਉਧਰ ਹੀ ਆ।
ਕਿੱਧਰ ਆ? ਉਧਰ ਹੀ ਆ ਮੇਲਾ ਸਾਰਾ। ਤੈਨੂੰ ਮੈਂ ਦੱਸਿਆ, ਮੈਂ ਕੱਲ ਹੋ ਗਿਆ ਆ ਵੀਰ ਉੱਥੋਂ ਟਿਕਟ।
ਆਹੋ, ਕੱਲਾ ਤੂੰ ਸੱਚ ਤੂੰ ਤੇ ਡਿਊਟੀ ਆਏ ਸੀ।
ਮੈਂ ਯੂਪੀ ਗਿਆ ਸੀ ਵੀਰ ਕੱਲ, ਪ੍ਰੋਜੈਕਟ ਵੀ ਬੜੇ ਸੀ ਉਹ ਦੂਸਰੇ ਵੇਖੀ ਹੋਣੇ ਤੈਨੂੰ।
ਖਾ ਖਾ ਖਾਣ ਨੂੰ ਹੈਗੇ ਆ ਹੈਂਡਮਾਨ?
ਫੁੱਲ ਹੀ ਵੀਰ, ਫੁੱਲ ਹੀ ਵੇਖੀ ਤੂੰ।
ਠੀਕ ਹੈ।
ਉਹ ਪ੍ਰੋਜੈਕਟ ਉਹਨਾਂ ਨੇ ਬਣਾਏ ਆ, ਕੀ ਨਾਲ ਦੇ ਭੂਤ ਬੰਗਲਾ ਹੋ ਗਿਆ, ਦੂਸਰਾ ਹੋ ਗਿਆ, ਸਾਰੇ ਪ੍ਰੋਜੈਕਟ ਬਣਾਏ ਉਹਨਾਂ ਨੇ ਉੱਥੇ।
ਹਾਂ, ਓਕੇ ਓਕੇ ਓਕੇ। ਉਹ ਤੀਹਾਂ ਰੁਪਈਆਂ ਚ ਕਮਾਉਂਦੇ ਆ, ਉਹਦੇ ਵੱਖਰੇ ਆ।
ਉਹ ਨਹੀਂ ਨਹੀਂ ਵੀਰ, ਉਹ ਤੇ ਵੱਖਰੇ ਉੱਥੇ।
ਆਏ ਤਾਂ ਨਾ ਕਹੇ ਮੇਰੇ ਤੋਂ ਪੈਸੇ ਥੋੜੇ ਆ।
ਉਹ ਵੀਰ ਉਹਨਾਂ ਨੇ ਉਹ ਐਂ ਗੋਲ ਭੰਗੂੜੇ ਤੇ ਝੂਟਾ ਲਿਆ ਸੀ ਨਾ, ਉਹ ਸਾਲੇ ਨੇ ਸੱਤਰ ਰੁਪਏ ਲੈ।
ਹਾਂ
ਰਵੀ ਦੇ ਮੇਰੇ ਤੋਂ ਵੀਡੀਓ ਪਈਆਂ ਵਾ, ਉਹ ਰੋਣ ਦਿਆ ਵਿੱਚ ਪਿਆ ਉੱਪਰ।
ਹਾਂ, ਰਵੀ
ਆਹੋ, ਕਹਿੰਦਾ ਮੈਂ ਵੀਰ ਇਸੇ ਕਰਕੇ ਪਤਾ ਨਹੀਂ ਉਹਨੂੰ ਭਰਾਵਾ।
ਆ ਇਸੇ ਕਰਕੇ ਤੇਰੀ ਬੁਖਾਰ ਹੋ ਗਿਆ ਇਹਨੂੰ।
ਉਹ ਉਹ ਕਹਿੰਦਾ ਵੀਰ ਮੇਰੇ ਮੈਂ ਛਾਲ ਮਾਰ ਦੇਣੀ ਹੋਈ ਤੇ ਲਾ ਦੇ ਮੈਨੂੰ, ਰੋਕ ਦੇ। ਉਹ ਭਰਾਵਾ ਛਾਲ ਮਾਰਦੇ ਲੱਗਾ ਸੱਚੀ, ਉਹਨੇ ਮਹਾ ਫੜਿਆ ਉਹਨੂੰ।
ਉਹ ਪਾਗਲ ਹੋ ਗਿਆ ਹਰ।
ਮੈਂ
ਓਏ ਦਿਲਪ੍ਰੀਤ,
ਅਗਲਾ ਵੀਰ ਹੈਵੀ ਡਰਾਈਵਰ ਹੈ ਨਾ ਆਪਣਾ ਉਹਦੇ ਵਾਲਾ ਜਿਹੜਾ ਬੈਠਾ ਨਾਲ ਉਹਦੇ ਹੈਵੀ ਡਰਾਈਵਰ, ਹੈਵੀ ਡਰਾਈਵਰ ਤੇ ਆਪਾਂ ਵੀ ਬੜਾ ਤੈਨੂੰ ਪਤਾ ਹੀ ਆ।
ਮਾਲ ਜ਼ਿਆਦਾ ਖਾਧਾ ਲੱਗਦਾ। ਪਿੱਛੇ ਵੇਖ ਕੇ ਗੱਡੀ ਆ, ਉਹਨੂੰ ਵੇਖ ਕੇ ਕ੍ਰਾਸ ਕਰਿਆ ਕਰ,
ਗੱਡੀ ਵਾਲੇ ਦੇ ਛਿੱਤਰੇ ਵੱਜਣਗੇ ਵੀਰ।
ਕਿਉਂਕਿ ਆਪਾਂ ਥੱਲੇੋਂ ਕੱਢਣ ਨੇ ਗਲਤੀ ਆਪਣੀ ਗਿਣੀ ਜਾਣੀ ਆ।
ਗਲਤੀ ਤੇ ਚੱਲ ਆ ਵੀ ਉਧਰ ਮੁੜਨਾ ਵੇਖੀ। ਹਾਂ ਫੜ ਕੇ ਇੱਧਰ ਇੱਧਰ ਵੀਰ ਆਪਾਂ ਆ ਵੇਖ ਵੀਰ, ਰੌਣਕ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ, ਰੌਣਕ ਇੱਥੋਂ ਹੀ ਸ਼ੁਰੂ ਹੋ ਜਾਂਦੀ ਵੀਰ।
ਇੱਧਰ ਜਾਣਾ ਵਾ। ਓਕੇ, ਉੱਤਰ ਵੇਖ ਓਏ। ਲਓ ਵੀ, ਸਾਰਾ ਮੇਲਾ ਹੀ ਇੱਥੇ ਢੁਕਿਆ ਕਰਾਫਟ ਬਾਜ਼ਾਰ ਦੇ ਵਿੱਚ। ਉਹ ਮੋਟਰਸਾਈਕਲ ਲਾਉਣ ਦੀ ਜਗ੍ਹਾ ਹੈਗੀ ਆ?
ਵੀਰ ਪਾਰਕਿੰਗ ਹੈਗੀ ਆ।
ਓਕੇ, ਉਹਦੇ ਵੀ ਡਾਲਰ ਲੱਗਦੇ ਆ?
ਨਹੀਂ ਵੀਰ, ਉਹ ਫ੍ਰੀ ਆ।
ਅੱਛਾ, ਇਹ ਠੀਕ। ਪਰ ਜਿੱਥੇ ਪੈਸਿਆਂ ਦੀ ਗੱਲ ਜੀ ਹੁੰਦੀ ਨਾ, ਡਰ ਜਿਹਾ ਲੱਗਦਾ ਵਾ।
ਉਹ ਵੇਖ ਵੀਰ, ਗੋਲ ਪੰਘੂੜੇ ਭੈਣ ਬੇੜੀਆਂ ਬੂੜੀਆਂ।
ਪੂਰੀ ਗੱਲਬਾਤ ਆ ਗਏ
ਇਹਨਾਂ ਦੇ ਗੁਰੂ ਖਡੂਰ ਸਾਹਿਬ ਮੇਲੇ ਦੇ ਨੀ ਭੀੜੇ ਚ ਨਹੀਂ ਇੱਥੇ ਹੀ ਗੱਲ।
ਇੱਥੇ। ਅੱਛਾ, ਅੱਜ ਘਟ ਗਈ ਫਿਰ,
ਹਾਂ, ਅੱਜ ਵੀ ਉਨੀ ਹੋਣੀ, ਅੱਜ ਜ਼ਿਆਦਾ ਹੋਣੀ ਸਗੋਂ।
ਅੰਦਰ ਜਾ ਕੇ ਪਤਾ ਲੱਗੂਗਾ ਫਿਰ।
ਵੇਖੀ ਤੂੰ ਵੀਰ, ਜਹਾਜ਼ ਥਾਣੀ ਐਂਟਰੀ ਆ। ਓਦਾਂ ਬਾਬਾ ਨਹੀਂ ਨਾ ਵੜੇ ਜਹਾਜ਼ ਥਾਣੀ, ਇਹਨਾਂ ਨੇ ਵੜਾਤਾ ਹੀ ਆਪਣੇ ਤੀਹਾਂ ਰੁਪਈਆਂ ਚ
ਹਾਂ ਭਾਜੀ, ਜਹਾਜ਼ ਦਾ ਝੂਟਾ ਪੱਕੀ ਗੱਲ ਆ?
ਜਹਾਜ਼ ਦਾ ਝੂਟਾ, ਪਰ ਅੰਦਰ ਅੰਦਰੋਂ ਪਰ ਖੋਖਲਾ ਕੰਮ
ਉਹ ਚੱਲ ਦਸ ਮਿੰਟ ਇਹ ਰੋਸਟ ਤੂੰ ਬਣ ਜੀ। ਹਾਂ,
ਗੁਰੂ, ਪਰ ਇੱਥੇ ਕੰਮ ਬੜਾ ਵਧੀਆ ਬਣਾਇਆ ਉਹਨਾਂ ਨੇ।
ਲਓ ਵੀ ਮਿੱਤਰੋ, ਆਪਾਂ ਖਡੂਰ ਸਾਹਿਬ ਦੀ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਕਰਾਫਟ ਬਾਜ਼ਾਰ ਲੱਗਾ ਵਾ।
ਵੇਖੋ ਵੀਰ ਰੌਣਕਾਂ ਸ਼ੌਣਕਾਂ।
ਲਓ ਕੀ ਬਾਤ ਹੈ, ਇੱਧਰ ਵੇਖੋ ਕਿੰਨਾ ਰਸ਼ ਆ ਇੱਥੇ।
ਵੇਖ ਵੀਰ ਵੇਖ
ਮੇਲਾ ਉੱਧਰ ਨਹੀਂ, ਮੇਲਾ ਇੱਧਰ ਲੱਗਾ ਇਹਨਾਂ ਲਾ ਕੇ ਤੇ ਇਹਨਾਂ ਨੇ ਤੇ ਪੂਰੀ ਹਫਤਾ ਵਸੂਲੀ ਹੋ ਰਹੀ ਹੈ।
ਵੇਖ ਵੀਰ ਵੀਰ ਆਪਾਂ ਨੂੰ ਮਾੜੀ ਜੀ ਨਾ ਥੋੜੀ ਜਿਹੀ ਨਾ ਕਸਰਤ ਕਰਨੀ ਪੈਣੀ ਆਪਾਂ ਨੂੰ। ਆਪਾਂ ਮੋਟਰਸਾਈਕਲ ਨਾ ਆਹ ਉਥੇ, ਠੀਕ ਆ।
ਲੈ ਕੋਈ ਨਹੀਂ, ਲੱਭਦੇ ਆ ਮਾਹੌਲ। ਉਹ ਉਧਰ ਦੀ ਘੁਮਾ ਕੇ ਲਿਆ, ਇੱਧਰ ਲਿਆ ਓਏ, ਇੱਧਰ ਦੀ ਕੱਢ।
ਲਓ ਵੀ ਮੇਰੇ ਵੀਰਿਓ, ਪਹੁੰਚ ਗਏ ਆਪਾਂ ਮੇਲੇ ਤੇ। ਹੁਣ ਲਾਉਣ ਲੱਗੇ ਵੀਰ ਜੀ ਪਾਰਕਿੰਗ ਮੋਟਰਸਾਈਕਲ। ਬਿੱਲੇ ਵੀਰ ਹੋਣੀ ਲਾਉਣ ਲੱਗੇ ਲੋਕ। ਆਹ ਭਾਈ ਉਹਨਾਂ ਤੋਂ ਲੱਗਣ ਹੀ ਨਹੀਂ ਰਿਹਾ। ਆਵੇ ਲੱਗ ਗਿਆ ਫਿਰ ਲੋਕ
ਲੀੜੇ ਗੰਦੇ ਕਰਦੇ ਲੋਕ ਕਾਹਤੋਂ ਲਾਇਆ ਵਾ?
ਹੈ।
ਲੀੜੇ ਗੰਦੇ ਕਰਦੇ ਆ
ਚਲੋ ਵੀਰ ਜੀ ਲੱਗ ਗਿਆ ਲੋਕ, ਬਹੁਤ ਵਧੀਆ ਗੱਲ ਆ। ਲੱਗ ਗਿਆ ਭਾਈ ਲੋਕ, ਚਲੋ ਵਧੀਆ ਗੱਲ ਆ ਵੀਰ। ਚੈੱਕ ਕਰੋ ਭਾਈ ਮੇਲਾ।
ਓਏ ਜਿੱਦਾਂ ਫੋਰਚੂਨਰ ਚ ਆਏ ਨੇ ਚਾਬੀ ਦੇ ਟੰਗ
ਉਹ ਵੇਖੋ ਭਾਜੀ ਜਹਾਜ਼।
ਭਾਜੀ, ਫੀਲਿੰਗ ਲੈਣੀ ਚਾਹੀਦੀ ਆ।
ਆਹੋ ਚਾਰ ਤਰੀਕ ਤੋਂ
ਕੱਲ ਆਊਗਾ ਉਹ।
ਲਓ ਵੀ ਟਿਕਟ ਵਾਲੇ ਬੰਨੇ ਆ ਗਏ ਹੁਣ ਆਪਾਂ।
ਚੌਦਾਂ ਤੱਕ ਹੈਗਾ ਐਤਵਾਰ ਆ ਮੈਂ
ਆਹ ਰਾਹੁਲ ਗਿਆ ਟਿਕਟ ਕਰਾਉਣ,
ਉਹਨਾਂ ਮੇਲਾ ਉਧਰ ਨਹੀਂ ਜਿੰਨਾ ਮੇਲਾ ਇੱਧਰ। ਆ ਆਪਣੇ ਆਪਣੇ ਚਾਚਾ ਜੀ
ਪੂਰੇ ਮਾਹੌਲ ਚਾਲ ਆ। ਸਤਿ ਸ਼੍ਰੀ ਅਕਾਲ ਮਾਮਾ ਜੀ।
ਵਲੌਗ ਚੱਲਣ ਡਿਆ ਵਲੌਗ।
ਭਾਈ ਟਿਕਟਾਂ ਹੋ ਗਈਆਂ।
ਓਏ ਡਾਲਰ ਖਰਚੇ ਦੇ,
ਚਲੋ ਫਿਰ ਚੱਲੀਏ।
ਡਾਲਰ ਹੀ ਦਿੱਤੇ, ਡਾਲਰ ਹੀ ਆਂਦਾ।
ਡਾਲਰ ਹੀ ਦੇਤੇ ਇਹਨਾਂ ਸਿੰਗਾਪੁਰ ਵਾਲੇ। ਲਓ ਵੀ ਮਿੱਤਰੋ, ਹੁਣ ਆਪਾਂ ਚੜਨ ਲੱਗੇ ਆ ਜਹਾਜ਼ ਦੇ ਵਿੱਚ ਤੇ ਰਾਹੁਲ ਹੁਣੀ ਫੀਲਿੰਗਾਂ ਲਈ ਜਾ ਰਹੇ ਪੂਰੀਆਂ।
ਨੇ ਇਹ ਤਾਂ ਅਸਲੀ ਚੜਨ ਲੱਗਾ ਹੁੰਦਾ।
ਭਾਈ ਇਹਦੇ ਹੱਥ ਹੀ ਅਸਲੀ ਆ ਤੇ ਤੀਹਾਂ ਰੁਪਈਆਂ ਦੇ ਵਿੱਚ ਮੁੰਡੇ ਨੇ ਜਹਾਜ਼ ਦਾ ਝੂਟਾ ਲੈ ਲੈਣਾ ਵਾ।
ਭਾਈ ਸਿੰਗਾਪੁਰ ਵਾਲਾ ਜੀ।
ਸਿੰਗਾਪੁਰ ਲਿਖਿਆ ਵੇਖ ਕੇ ਹੀ ਵੇਖ ਕੇ ਆ।
ਉਹ ਪਰਾਂ ਦੇ ਤੇ ਛੇਕ ਕੱਢੇ ਆ। ਵਾਹ ਜੀ ਵਾਹ, ਆ ਸਾਰੇ ਬੈਠੇ ਆ, ਡਰ ਲੱਗਦਾ ਵਾ।
ਮਾਮਾ ਪਾੜਤਾ ਉਹਨਾਂ ਨੇ।
ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਹੁਣ ਕਰਾਫਟ ਬਾਜ਼ਾਰ ਦੇ ਵਿੱਚ। ਪੂਰੀ ਗੱਲਬਾਤ ਆ ਬਈ। ਉਹ ਕਿੱਧਰ ਨੂੰ ਜਾਣਾ ਵਾ?
ਹਾਂਜੀ ਵੀਰੋ,
ਹਾਂਜੀ ਲੈ ਵੀ ਬਹੁਤ ਵਧੀਆ ਮਾਹੌਲ ਚਾਲਿਆ।
ਆਜੋ ਵੀਰ, ਨਿਸ਼ਾਨੇ ਲਾਉਨੇ ਆ ਉੱਧਰ, ਨਿਸ਼ਾਨੇ ਉਹਦੇ ਉੱਧਰ ਪਰਲੇ ਬੰਨੇ।
ਕਿੱਧਰ?
ਬੰਦੂਕ ਵਾਲੇ ਚਲੋ ਗੋਲੀਆਂ ਚਲਾਈਏ।
ਆਹੋ, ਉਹ ਆ ਜਾਓ, ਆ ਜਾਓ, ਇੱਧਰ ਆਓ। ਤੁਹਾਨੂੰ ਮੈਂ
ਟ੍ਰੇਨਿੰਗ ਲਈ ਪਹਿਲਾਂ?
ਆਹੋ।
ਭਾਈ ਦੋ ਵਾਰ ਨਿਸ਼ਾਨੇ ਨਾਲ ਗੱਲਬਾਤ।
ਓਏ ਉਹ ਨਹੀਂ, ਉਹ ਜਿਹੜੇ ਉਹ ਐ ਕਰਕੇ ਐ ਮਾਰਦੇ ਹੁੰਦੇ ਆ।
ਉਹ ਨਹੀਂ, ਉਹ ਨਹੀਂ ਲੱਗਦੇ।
ਉਹ ਚੁੱਕਤੇ ਇਹਨਾਂ ਨੇ, ਪਹਿਲੇ ਦਿਨ ਹੀ ਚੁੱਕ ਤੇ ਲੜਾਈ ਹੋ ਗਈ।
ਅੱਛਾ, ਇੱਕ ਦੂਜੇ ਸਿਰ 'ਚ ਮਾਰਤੇ ਆ ਨਾ।
ਸਿਰ ਤੇ ਉਹ ਕਹਿੰਦਾ ਵੀ ਛੱਡ।
ਲੈ ਵੀ ਮਿੱਤਰੋ, ਪੂਰੀ ਗੱਲਬਾਤ ਆ ਇੱਥੇ।
ਆਹ ਕਿਹੜੀ ਆ?
ਹੈ ਭਾਜੀ,
ਓਏ ਹਲਕ ਬੈਠਾ ਹੀ ਉਹ ਛੋਟਾ ਹਲਕ।
ਉਹ ਯਾਰ ਕਦਾ ਸਿਹਤ ਦੂਜੀ ਆ।
ਸਿਹਤ ਦੂਜੀ ਆ ਇਹਦੀ ਡੈਡਪੂਲ ਵਾਲੀ।
ਉਹ ਨਹੀਂ ਨਹੀਂ, ਉਹ ਨਹੀਂ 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 ਨਹੀਂ, ਆ ਤੇ ਓਏ ਦੇਵਪੀਰ, ਆਹ ਤੇ ਜ਼ਿਆਦੀ ਕਰਵਾ ਦੇਣਾ ਮੈਂ।
ਓਏ ਬੈਟਮੈਨ, ਇਧਰ ਬੈਟਮੈਨ ਨੂੰ ਮਿਲਣਾ ਕਰੀ।
ਛੱਡ ਵੀਰ,
ਪਾਏ ਕੰਮ।
ਅਸੀਂ ਨਹੀਂ ਹੈਗੇ ਇੰਡੀਆ ਦੇ।
ਲਓ ਵੀ ਮਿੱਤਰੋ, ਭੰਗੂੜੇ ਭੰਗਾੜੇ ਪੂਰੇ ਲੱਗੇ ਇੱਥੇ।
ਆ ਹੀ ਦੇਵਪੀਰ ਕਰਨਾ ਵੱਖਰਾ ਵੱਖਰਾ
ਬਸ ਉਹ ਕੱਲ ਦਾ ਦਿਨ ਹੀ ਰਹਿ ਗਿਆ ਨਾ ਓਏ,
ਹਾਂ ਵੀਰ, ਕੱਲ ਹਾਂ ਚੌਦਾਂ ਤਰੀਕ ਤੱਕ
ਕੱਲ ਦਾ ਦਿਨ ਹੀ ਆ ਨਾ ਇੱਥੇ।
ਚੌਦਾਂ ਤਰੀਕ
ਆ।
ਚੌਦਾਂ ਤਰੀਕ ਲਾਸਟ ਆ।
ਲਾਸਟ ਆ, ਉਹ ਕੀ ਏਡੀ ਦੂਰ ਨਿਗਾਹ ਹੀ ਨਹੀਂ ਹੈਗੀ ਜੀ।
ਆਹ ਪਰਲੇ ਬੰਨੇ ਆ,
ਠੀਕ ਆ।
ਆ ਜੀਤੇ ਨਿਸ਼ਾਨਾ ਦਾ ਜਾਓ ਤੁਸੀਂ ਮੈਨੂੰ
ਉਹ ਚੀਜ਼ ਮਿਲੂ।
ਭਗਾਨੇ ਮੈਂ ਭਗਾਨੇ ਪਾਈ ਆਇਆ।
ਪੰਜਾਹ ਪੰਜਾਹ ਕੇ ਨਹੀਂ ਆਉਂਦੇ
ਲਓ ਵੀ ਫੌਜੀ ਛੁੱਟੀ, ਓਏ ਫੌਜੀ ਛੁੱਟੀ ਲੈ ਕੇ ਆਏ ਬਾਰਡਰ ਤੋਂ, ਫੌਜੀ ਛੁੱਟੀ ਲੈ ਕੇ ਆਏ ਇੱਥੇ ਨਿਸ਼ਾਨੇ ਲਾਉਣ।
ਪੈਣ ਪਰ
ਕੀ ਇਹਦਾ ਹਿਸਾਬ ਹੈ?
ਗੱਲ ਸੁਣ ਲਾ ਮੇਰੀ ਓਏ,
ਬੰਦੇ ਹੀ ਚਾਰ, ਬੰਦੇ ਹੀ ਚਾਰ
ਇਹੋ ਰਫਲ ਨਾ
ਓਏ
ਜੀ ਪਿਆ।
ਸ਼ਰਲਾ ਮਾਰਦਾ ਮੈਨੂੰ ਤੇ
ਹਾਂ, ਲਾਉਣੇ ਆ ਹੈ।
ਤਾਨੇ ਤਾਨੇ
ਲਾ ਦੇਣੀ ਮੈਂ ਹੈ।
ਅੱਛਾ, ਪੰਜਾਹ ਦੇ ਦਸ ਕਹੀਏ, ਪੰਜਾਹ ਦੇ ਦਸ ਕਹੀਏ।
ਉਹ ਇੱਧਰ ਵੇਖ, ਕਹਿੰਦਾ ਡਰ ਨਹੀਂ ਲੱਗਦਾ, ਉਦਾਂ ਮਾਰਿਆ ਡਰ ਨਹੀਂ ਲੱਗਦਾ, ਜੇ ਆਹ ਰੋਕ ਮਾਰੀ ਤੇ ਫੇਰ
ਮੇਰੀ ਬਾਤ ਸੁਣ, ਉਹ ਮੇਰੀ ਬਾਤ ਤੂੰ ਸੁਣ, ਉਹ ਮਾਥੇ ਨੇ ਮੇਰੀ ਬਾਤ ਸੁਣ।
ਆਂਦਾ ਡਰ ਨਹੀਂ ਲੱਗਦਾ ਮੈਨੂੰ ਇਹਦੇ ਨਾਲ। ਲਓ ਵੀ ਮਿੱਤਰੋ, ਪੂਰਾ ਮਾਹੌਲ ਚਾਲ ਵੱਜਿਆ ਹੋਇਆ ਇੱਥੇ। ਯੂਪੇ ਵੀਰ ਹੋਣੀ ਤਾਨੇ ਲਾਉਣ ਲੱਗੇ ਹਨ।
ਤਾਨੇ ਵਧਾ ਤਾਨੇ।
ਤਾਨੇ ਉਹਦਾ ਦੋ ਦੋ ਲੱਖ ਲੱਗ ਲਗਾ ਲਓ ਵੀ ਯਾਰ।
ਦੋ ਤਿੰਨ ਸੌ ਇਕੱਠਾ ਕਰਦੇ।
ਉਹ ਯਾਰ ਵਧਣ ਨਹੀਂ ਦਿਆ।
ਉਹ ਮੇਰੀ ਗੱਲ ਸੁਣ, ਉਹ ਦੇ ਦੇ ਰੁਪਈਆ ਢਾਈ ਸੌ ਲੈ ਲਾ ਸਾਰਾ ਹੀ।
ਹਾਂ
ਉਹ ਪੈ ਉਹ ਫੜੀ ਯਾਰ, ਉਹ ਸ਼ਰਲੇ ਜੇ ਮੈਂ ਘਰੋਂ, ਮੇਰੀ ਗੱਲ ਸੁਣ, ਸ਼ਰਲੇ ਮੈਂ ਘਰੋਂ ਲੈ ਆਉਣਾ,
ਹਾਂ ਓਏ, ਇਹ ਮੇਰੇ ਕੋਲ ਸੁਣ, ਅੱਠ ਹੈਗੇ ਆ, ਦੋ ਦੋ ਲਾ ਲੈਨੇ ਆ।
ਹਾਂ,
ਦੋ ਦੋ ਤੇ ਲਾਈਏ ਪਹਿਲਾਂ। ਓਏ ਅੱਠ ਲੋਡ ਕਰ ਯਾਰ,
ਮੈਂ ਇਹਨੂੰ ਕਹਿੰਦਾ ਵੀਰ ਸ਼ਰਲੇ ਮੇਰੇ ਤੋਂ ਪਿਆ ਘਰੇ, ਸ਼ਰਲੇ ਮੈਂ ਲੈ ਆਉਣਾ, ਬੰਦੂਕ ਆਪਣੀ ਦੇ ਦੇ।
ਓਏ ਇਹ ਚ ਮੰਮਾ ਕੀ ਪੈਣੇ ਆ?
ਉਹ ਪਿਸਤੌਲ ਵੀ ਪਿਆ ਦੂਰੋਂ, ਮੈਂ ਮੈਂ ਨਿਸ਼ਾਨੀ ਲਈ ਜਾਵਾਂਗੇ।
ਯਾਰ ਕਰ ਲੋਡ ਇਹਨੂੰ। ਦੋ ਦੋ ਲਾ ਕੇ ਵੇਖੀ, ਜੇ ਮਜ਼ਾ ਆਊਗਾ ਨਾ ਫਿਰ ਵਧਾ ਲਾਂਗੇ।
ਓਏ ਐਵੇਂ ਮੈਂ ਨਾ ਟਾਈਮ ਵੇਸਟ ਤੇ ਮਨੀ ਖਰਾਬ ਇਹਦੇ ਤੇ।
ਉਹ ਰੁਕ ਜਾ। ਹਾਂ
ਕੋਈ ਨਹੀਂ ਵੀਰ, ਵਾਧੂ ਪੈਸੇ ਵੀ ਪਟਵਾਰੀ ਭਾਈ ਤੋਂ, ਸਰਕਾਰੀ ਪਟਵਾਰੀ ਆ।
ਪਟਵਾ ਪਟਵਾਰੀ ਸਾਹਿਬ ਆਏ ਅੱਜ।
ਐਵੇਂ ਨਾ ਕਹੀ ਜਾਓ।
ਲੈ ਆਹ ਨਿਸ਼ਾਨੇ ਤੋਂ ਉਧਰ ਜੰਗ ਹੋ ਗਈ, ਜਾਂਦਾ ਵੱਜੀ ਆ।
ਭਰਦੇ ਅਸੀਂ ਤੇਰੇ ਮੂੰਹ ਵੱਲ ਵੇਖਣਾ।
ਉਹ ਭਰ ਦੇ ਯਾਰ, ਦੋ ਦੋ ਲਾ ਦੇਣੇ ਤੇਰੇ ਸ਼ਾਟ ਹੀ ਪਰ ਇਹਨੇ ਮੂੰਹ ਕਰ ਲਈ ਬਾਅਦ ਚੋਂ। ਸਮਝਦਾ ਭਾਸ਼ਾ? ਭਾਸ਼ਾ ਸਮਝਦਾ?
ਪੂਰੀ ਪਰੇਸ਼ਾਨੀ ਆ। ਪੰਜਾਬੀ ਆਉਂਦੀ ਆ?
ਇਹ ਬੋਲ ਰਿਹਾ ਦੋ ਦੋ ਸ਼ਾਟ ਖਾਣੇ ਦੋ ਖਾਣੇ ਬਾਅਦ ਵਿੱਚ ਮੂੰਹ ਪਰੇ ਕਰ। ਇਹ ਬੋਲ ਰਹੇ
ਚੱਲ ਪ੍ਰੀਤ,
ਨਾ ਬੋਲੋ ਯਾਰ, ਬੰਦੇ ਪਰਦੇਸੀ ਆ।
ਇੱਧਰ ਵੇਖੋ ਭਾਈ। ਓ ਤੂੰ ਸਾਹਿਬ
ਲੈ ਵੀ ਉਹ ਸਾਹਿਬ, ਇਹ ਨਿਸ਼ਾਨਾ ਮਿਸ ਹੋ ਗਿਆ,
ਜਾਂਦਾ ਇਹਨੇ ਕਿਲੋ ਨਾ ਨੂੰ ਦਿਖਣ ਨਹੀਂ ਦੇਣਾ। ਤੈਨੂੰ ਮੈਂ ਅੱਗੇ ਅੱਗੇ ਤੈਨੂੰ ਮੈਂ ਦੱਸੀ ਨਾ ਮੈਨੂੰ ਪ੍ਰੀਤ
ਐਨਕਾਂ ਨਹੀਂ ਲੈ ਗਿਆ ਆਹੋ।
ਯਾਰ ਸਾਲੇ ਨਾ ਹੁਣ
ਗੱਲ ਦੱਸੀ ਨਾ। ਉਹ ਉਧਰ ਵੇ, ਏ
ਉਹ ਲੱਗ ਗਿਆ ਈ ਓਏ, ਬਣ ਗਈ ਹੈ।
ਓਏ
ਕਿਹੜਾ ਕਿਹੜਾ ਰੰਗ ਦਾ?
ਆਉਣ ਵਿੱਚੋਂ
ਰੰਗ ਕਿਹੜਾ ਰੰਗ?
ਰੰਗ ਕਿਹੜਾ?
ਰੰਗ ਜਿੱਦਾਂ ਭੁੱਲ ਗਿਆ। ਚਲੋ ਝੁਕਿਆ ਰੰਗ ਜਿੱਦਾਂ ਭੁੱਲ ਗਿਆ।
ਫੜ ਜੀ ਭਾਈ ਨੂੰ ਵੀ ਰੋ ਗੱਲ ਬੰਦ ਕਰਾਉਣੀ ਆ। ਕਿਹੜੀ? ਰੋ ਮੇਰਾ ਤੈਨੂੰ ਮੈਂ ਦੱਸਦਾ। ਓ ਰੋਕਾ ਇਹਨਾਂ ਨਹੀਂ ਵੱਜਣਾ।
ਤੂੰ ਮੇਰੀ ਗੱਲ ਸੁਣ, ਅਗਲੀ ਵਾਰੀ ਅਗਲੀ ਓਏ ਅਗਲੀ ਵਾਰ ਤੂੰ ਜਿਹੜਾ
ਆ ਹਰਾ ਇਹ ਨਹੀਂ ਜਿਹੜਾ ਲਾਸਟ ਵਾਲਾ ਹਰਾ।
ਆ ਹਰਾ ਹਰਾ ਲਾਸਟ।
ਅਗਲੀ ਵਾਰ ਜਿਹੜਾ ਕਹੋਗੇ ਉਹ ਤੇ ਲਾਉਂਗਾ।
ਓਏ ਮਿਸ ਹੋ ਗਿਆ ਈ ਓ। ਹੁਣ ਦੱਸ, ਹੁਣ ਦੱਸ ਕਿਹੜਾ, ਹੁਣ ਦੱਸ ਕਿਹੜਾ?
ਹੈ ਉਹ ਹਰਾਈ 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 ਹਰਾਈ
ਹਰੇ ਦੇ ਜੁਪੇ, ਹਰੇ ਦੇ। ਓ ਨਹੀਂ ਓਏ, ਗੱਲ ਨਹੀਂ ਬਣੀ।
ਚਲਾ ਫੜ ਫੜ ਫੜ।
ਹਰਾਈ ਪਾੜ
ਲੈ ਵੀ ਹੁਣ ਆ ਸਨਾਈਪਰ ਵਾਲਾ ਬੰਦਾ ਆ ਗਿਆ ਈ ਹੁਣ।
ਭਾਈ। ਪਬਜੀ ਬਹੁਤ ਮਾਰੇ, ਏਦਾਂ ਨਹੀਂ ਵੱਜਣੇ।
ਓਏ ਇਹ ਜੈਲ ਜੈਲੋ ਦਾ ਮਝਾਲ ਦਾ ਮੁੰਡਾ ਹੀ
ਚੱਲ ਸਕੋਪ ਲਾ ਲਾ, ਸਕੋਪ ਸਕੋਪ ਲਾ ਲਾ, ਰੈੱਡ ਡਾਟ ਹੀ ਦੇ ਦੇ।
ਉਹ ਹੈਗਾ ਛੇ
ਦੇ ਇਹਨੂੰ ਸਕੋਪ ਕੱਢ ਕੇ ਵਿਖਾ ਇਹਨੂੰ।
ਆਵਾ ਸਾਥ ਚਲਾ।
ਆਂਦਾ
ਭਾਜੀ ਹਰੇ ਦੇ ਕਿਹਾ ਸੀ ਤੁਹਾਨੂੰ।
ਆਹੋ, ਐ ਕਿਹਾ ਦੇ ਦੇ।
ਮੈਨੂੰ ਥੋੜੀ ਕਿਹਾ ਕਿਸੇ ਦੇ ਹਰੇ ਦੇ।
ਆਹੋ।
ਰੁਕ ਜਾ ਹੁਣ
ਓਏ ਕੀ ਬਾਤ ਹੈ, ਆ
ਭਾਈ, ਤੁਹਾਨੂੰ ਪਤਾ ਹੀ ਆ ਇੱਧਰ ਭਾਈ
ਚੱਲ ਫੋਨ ਫੜ ਬਿੱਲੇ,
ਸਨਾਈਪਰ ਵਾਲੇ ਮੈਂ
ਪਬਜੀ ਖੇਡੀ ਦੀ ਪਬਜੀ।
ਫੋਨ ਫੜ ਹੁਣ ਬਿੱਲੇ ਤੇ ਰਹਿ ਗਈ।
ਚਲੋ ਭਾਈ ਕੋ ਸਾਹਿਬ ਆਓ ਭਾਈ ਮੁਰੇ ਹੁਣ।
ਲੈ ਪਹਿਲਾਂ ਪਸੀਨਾ ਪੂੰਝ ਲਈਏ। ਲੈ ਵੀ ਹੁਣ
ਆਉਣਾ ਥੱਲੇ ਲਮਕਣ ਦਿਆ।
ਆ
ਰੁਕ ਜਾ ਰੁਕ ਜਾ। ਆ ਥੂ ਕੋ ਸਾਹਿਬ ਐਵੇਂ
ਲੈ ਉਹ ਕਿਹਾ ਉਹਨੇ, ਉਹ ਉਹ ਕਿਹਾ ਉਹਨੇ।
ਉਹ ਕਿਆ ਵਾ ਲਮਕਦਾ ਹੀ ਲਮਕਦਾ ਗਿਆ ਸੀ।
ਨਾ ਨਾ।
ਹੁਣ ਹੁਣ ਦੱਸ ਦਿਲਪ੍ਰੀਤ, ਹੁਣ ਕਿਹੜਾ
ਹੁਣ ਤੇ ਲਾਉਣਾ ਹੀ ਆ ਔੜਾ
ਕਿਹੜਾ?
ਕਿਹੜਾ?
ਨਹੀਂ, ਐਂਡਲਾ ਲਾਲ, ਥੱਲੇ ਵਾਲਾ ਲਾਲ।
ਔੜਾ ਔਰੰਜ ਹਾਂ ਐਂਡ ਲਾ ਲਾ ਥੱਲੇ ਲਾ ਥੱਲੇ ਲਾ ਲਾਲ।
ਮੇਰੀ ਗੱਲ ਸੁਣਾ, ਥੱਲੜ ਦਾ ਥੱਲੜ ਦਾ ਗੁਲਾਬੀ ਜਾ ਆ ਜਿਹੜੇ ਤਿੰਨ ਆ ਨਾ, ਉਹ ਤੇ ਥੱਲੜ ਦਾ।
ਸਾਰੇ ਥੱਲੇ ਵਾਲਾ ਲਾਲ ਆ ਜਿਹੜਾ ਨਾ ਲਾਲ ਵਾਲਾ
ਹਾਂ ਓਏ
ਸਨਾਈਪਰ।
ਮਾਲ ਜ਼ਿਆਦਾ ਖਾਦਾ
ਵਾਹ ਭਾਈ ਹੁਣੇ ਤੇ ਕਹਿੰਦੇ
ਐ ਸਨਾਈਪਰ ਬਾਏ, ਇਹਨੂੰ ਪਬਜੀ ਦਾ ਕਮਾਲ ਆਂਦੇ ਵੀਰੇ।
ਹੈਗੀ ਗੱਲਬਾਤ ਹੈ
ਰਾਹੁਲ ਦੇ ਪੈਸੇ ਓਏ,
ਹੈਗੀ ਹੈ ਨਾ।
ਨਾ
ਹੋਰ ਲਾਉਣੇ ਦੋ ਦੋ
ਬਸ
ਲਾ
ਫੜੀ ਲੈ ਫੜੀ ਯਾਰ।
ਉਹ ਬਸ ਕਰੋ ਯਾਰ,
ਨਾ ਨਾ ਵੀਰ।
ਅੱਗੇ ਚੱਲਦੇ ਆ।
ਅੱਗੇ ਤੇ ਵੇਨੇ ਮਾਹੌਲ ਚੱਲ।
ਕਿਹਦੇ ਦੋ ਪੈਂਦੀਆਂ, ਇੱਕੇ ਦੇ ਦੋ ਨਹੀਂ ਪੈਂਦੀਆਂ।
ਓਏ ਉਹ ਮੈਗਜ਼ੀਨ ਵਾਲਾ ਰੱਖੋ ਕੰਮ।
ਇਹ ਭਾਈ ਰੁਕ ਜਾ, ਰੁਕ ਜਾ ਵੀਰ, ਰੁਕ ਜਾ। ਇੰਨਾ ਚਾਰਾਂ ਚ ਕੋਈ ਲਾ ਦੇ ਨੀਲੇ।
ਓਏ ਨਹੀਂ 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 ਨਹੀਂ, ਉਹ ਮੈਂ ਜਿੱਤੇ ਤੱਕਿਆ ਉੱਤੇ ਲੱਗਾ ਹੀ ਹਰੇ ਦੇ।
ਓ ਨਹੀਂ ਨਹੀਂ, ਉਹ ਤੇ ਲਾਉਣੇ ਦਿਲਪ੍ਰੀਤ ਹੁਣ ਤੈਨੂੰ ਮੈਂ ਦੱਸਦਾ, ਉਹ ਬਲੂ ਵਾਲਾ ਨਾ ਮੋਟਾ ਜਿਹਾ ਉਹ ਲਾਉਣਾ ਹੀ ਹੁਣ ਚਮਕਣ ਜੇ ਦਿਆ ਵਾ।
ਨਹੀਂ ਹਾਂ, ਇਹ ਚਮਕਣ ਜਿਹੇ ਆ।
ਉਹ ਉਧਰ ਵੀ ਗੱਲਬਾਤ ਬਣ ਗਈ ਆ।
ਉਧਰ ਵੀ ਗੱਲਬਾਤ ਹੋ ਗਈ ਜੇ ਵੀਰੇ, ਜਿਹੜਾ ਚਮਕਣ ਦਿਆ ਵਾ। ਓ ਵਾਹ ਜੀ ਵਾਹ, ਕਾਮਯਾਬ ਹੋ ਗਏ ਜੁੱਪੇ, ਇੱਧਰ ਵੀ ਇੱਧਰ ਵੀ ਕਾਮਯਾਬ ਹੋ ਗਏ ਈ ਓ।
ਓਏ ਹੈਗੀ ਗੱਲਬਾਤ, ਹੈਗੀ ਗੱਲਬਾਤ ਜੂਪੇ ਭਾਈ। ਚਲੋ ਚਲੋ ਚਲੋ,
ਵੇਲਾ ਵੇਲਾ ਇੱਕ ਅੱਖ ਬੰਦ ਕੀਤੀ ਨਾਲ ਨਿਗਾਹ ਵੱਧ ਗਈ।
ਮੋਟਰਸਾਈਕਲ ਵੀ ਇੱਦਾਂ ਚਲਾ ਲਿਆ ਕਰ ਵੀਰ।
ਉਹ ਲਾਉਣੀ ਕੋਕ ਕੂਕ ਮਿਲ ਜਾਂਦੀ ਨਾਲ।
ਉਧਰ ਵੀ ਚੱਲ ਜਾਂਦੇ ਆ।
ਉਹੀ ਲਾ ਲੈਂਦੇ ਆ।
ਸੁਣਿਆ ਹੁਣ ਤੈਨੂੰ ਦੱਸਦੇ ਆ।
ਲਾ ਲੈਣਾ ਫੁੱਲਿਆ।
ਉਹ ਨਾ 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 ਨਾ, ਉਹ ਸਾਰਾ ਯੈਲੋ ਵਾਲਾ ਉੱਤੇ ਵਾਲਾ।
ਸਭ ਤੋਂ ਮੋਟਾ ਜਿਹੜਾ ਉਹ ਉੱਪਰਲਾ।
ਹਾਂ
ਏ
ਉਹ ਨਹੀਂ ਓਏ,
ਇਹ ਤਾਂ ਲੋੜ ਨਹੀਂ ਆ
ਆ ਤੂੰ
ਇਹਨੂੰ ਮੋਢੇ ਤੇ ਲਾਇਆ ਕਰ,
ਗਿਆ
ਕੋ ਸਾਹਿਬ।
ਮੋਢੇ ਤੇ ਫੇਰ।
ਆ ਯਾਰ, ਇੱਕ ਐਕਸਟਰਾ ਚਾਹੀਦਾ ਹੀ ਹੁਣ।
ਮੋਢੇ ਲੱਗਦੀ ਨਹੀਂ ਯਾਰ ਜਿੱਡੀ ਹੈਗੀ।
ਹਾਂਜੀ ਭਾਈ, ਹੈਗੀ ਗੱਲ।
ਹਾਲੇ ਮੋਢੇ ਤੇ ਨਹੀਂ ਆਉਂਦੀ ਮੇਰੇ,
ਆ ਹੈ ਕਿੱਡੀ।
ਆ ਭਾਈ ਨੇ ਨਿਸ਼ਾਨਾ ਲਾ ਕੇ ਤੇ ਬਹਿ ਗਏ ਨੇ।
ਹਾਲੇ ਮੋਢੇ ਤੇ ਨਹੀਂ ਆਉਂਦੀ ਮੇਰੇ।
ਏ ਰੁਕ ਜਾ, ਰੁਕ ਜਾ, ਚਲੋ ਭਾਈ, ਚਲੋ ਚਲੋ ਚਲੋ। ਏ
ਦੂਜਾ ਗਿੱਜੇ ਹੋਣਾ ਚਲਾਉਣ
ਤਾਂ ਲੱਗ ਜਾਣਾ ਤੱਕੋਂ।
ਚੱਲ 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 ਵੀਰ।
ਲਾ ਲਾਉਣਾ ਵਾ ਇਹ ਲੱਗੀ ਓ। ਉਹ ਨਹੀਂ ਓਏ, ਹੈਗੀ ਗੱਲ ਬਾ ਪੂਰੀ।
ਓਏ ਹੈਗੀ ਗੱਲਬਾਤ।
ਲੈਵਲ ਚ ਨਹੀਂ ਰਾਤ।
ਚੱਲ ਰਾਹੁਲ ਤੇਰੀ ਵਾਰੀ ਹੁਣ।
ਤੁਹਾਨੂੰ ਪਤਾ ਹੀ ਆਪਣੇ ਨਿਸ਼ਾਨੇ ਭਾਜੀ।
ਇੱਥੋਂ ਲਾ, ਇੱਥੋਂ ਲਾ, ਇੱਥੋਂ।
ਇੱਥੋਂ ਲਾਣੇ ਨੇ ਭਾਈ।
ਓਏ ਉਹ ਤਾਂ ਉਹਦਾ ਨਹੀਂ ਆ ਰਿਹਾ, ਦੂਰ ਹੀ ਉਹ
ਇੱਥੋਂ ਲਾ।
ਤੇ ਉਹ ਖੜਾ ਤੈਨੂੰ ਦੱਸਦਾ, ਉਹ ਰੈੱਡ ਵਾਲਾ ਨੀ ਜਿਹੜਾ ਉੱਪਰ, ਉਹ ਵੇ
ਕਿਹੜਾ ਲਾਉਣਾ ਭਾਈ?
ਥੋੜਾ ਚਮਕ ਚਮਕਣ ਜਿਹਾ ਰਿਹਾ
ਆ ਖਟੇ ਨੇ ਕੱਲਾ
ਉਹ ਵੇ ਜਿਹੜਾ ਚਮਕਣ ਜਿਹਾ ਦਿਆ ਵਾ ਯੈਲੋ ਦੇ ਵਿੱਚ ਜਿਹੜਾ ਰੈੱਡ ਜਿਹਾ ਵਾ,
ਉਹਦਾ।
ਯੈਲੋ ਸੰਤਰੀ ਯੈਲੋ ਦੇ ਵਿੱਚ।
ਉਹ ਗਲਤ ਲਾਤਾ ਤੂੰ, ਮਿਸ ਹੋ ਗਿਆ।
ਥੋੜਾ ਜਿਹਾ ਉੱਪਰ ਲੱਗ ਗਿਆ। ਕਿੰਨੇ ਮੇਰੇ ਆ?
ਤਿੰਨੇ ਲਾ ਲਾ ਤੂੰ।
ਨਹੀਂ ਨਹੀਂ ਵੀਰੇ, ਤੁਸੀਂ ਲਾਓਗੇ
ਆ ਕੋਈ ਲੈ ਕੇ ਭੱਜ ਚੱਲਿਆ, ਧਾਗਾ ਮਾਰਿਆ ਨਾਲ। ਬਾਹਰ ਨਹੀਂ ਨਿਕਲ, ਬਾਹਰ ਤਾਂ ਨਿਕਲ ਨਹੀਂ ਦਿੰਦੇ ਦੂਜੇ।
ਲੈ ਜਾਂਦੇ ਆ ਉਹ ਆਂਦੇ ਨੇ ਸ਼ੈਤਾਨੀ ਨਾ ਕਰਦੇ ਕੋਈ।
ਨਾ ਵੀਰ, ਆ ਥੂ ਹੋ ਗਿਆ ਕੰਮ।
ਨਹੀਂ ਮਿਸ ਹੋ ਗਿਆ। ਹੁਣ ਤੈਨੂੰ ਮੈਂ ਦੱਸਦਾ ਕਿਵੇਂ ਲੱਗਦੇ ਆ,
ਉਹ ਲਾਉਣਾ ਵੀਰ।
ਉਹੋ ਹੀ ਲੱਗੂਗਾ। ਭਾਵੇਂ ਸਨਾਈਪਰ ਮੈਂ ਘੱਟ ਚਲਾਉਣਾ ਵਾ
ਤੂੰ ਆ ਤੇ ਮੇਰੀ ਬੇਇੱਜ਼ਤੀ ਕਰਦੇ ਆ ਜੇ ਮੇਰੇ ਨਿਸ਼ਾਨੇ ਲੱਗੇ ਸਾਰੇ ਹੈ।
ਮੰਨਾ।
ਸਹੀ ਗੱਲ ਬਾਤ। ਲੋਡ ਕਰਨ ਲੱਗਾ ਯਾਰ, ਤੂੰ ਟਾਈਮ ਲਾ ਦੇਣਾ।
ਆ ਖੋਲ ਯਾਰ, ਉੱਥੋਂ ਜਾ ਕੇ ਲਾਉਣਾ ਮੈਂ ਪਹਾੜੀ ਤੇ ਜਾ ਕੇ।
ਭਾਈ ਇਹ ਜ਼ਿਆਦਾ ਨਹੀਂ ਹੋ ਗਿਆ?
ਹੁਣ ਦੱਸ ਕਿਹੜਾ ਲਾਵਾਂ ਓਏ, ਹੁਣ ਦੱਸ।
ਸੰਤਰੀ ਉਹਦੇ ਨਾਲ।
ਉਹਦੇ ਮੱਥੇ ਤੇ ਲਾ ਦੇਣ।
ਆਹ ਵੀਰ ਦੇ ਮੱਥੇ ਤੇ।
ਆ ਜਿਹੜਾ ਨਾ
ਉਹ ਰੁਕ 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 ਰੁਕ, ਇਧਰੋਂ ਮਾਰ, ਉਹ ਫਰੂਟੀ ਦੇ।
ਤੂੰ ਰਹਿਣ ਦੇ, ਬਿਸਕੁਟ ਭੁਰ ਜਾਣੇ।
ਉਹ ਮਰ ਜੂਗਾ, ਉਧਰ ਮਾਰ, ਉਧਰ ਉਧਰ ਮਾਰ।
ਉਹ ਨਹੀਂ ਰਹਿਣ ਦੇ,
ਉਹ ਜਾ ਯਾਰ।
ਉਹ ਗਲਾਸਾਂ ਚ ਲਾ ਦਈਏ। ਇਹੋ ਹੀ ਬਸ ਠੀਕ ਆ, ਆਪਣੇ ਨਿਸ਼ਾਨੇ ਪੂਰੇ ਲੱਗੇ ਆ।